ਉਹ ਕਿਵੇਂ ਆ ਵਿਚੋਲਿਆ?
ਉਹ ਕਿਵੇਂ ਆ ਸੁੱਖਾ, ਕੀ ਹਾਲ?
ਉਹ ਬਾਲੀ ਦਿਨ ਬਾਅਦ ਮਿਲਿਆ ਯਾਰ।
ਵਧੀਆ ਵਧੀਆ, ਕੀ ਹਾਲ ਨੇ ਫਿਰ?
ਵਧੀਆ ਬਾਈ ਵਧੀਆ, ਕੀ ਕਰਦਾ ਹੁਣ ਅੱਜ ਕੱਲ?
ਬਸ ਉਹੀ ਆਪਣਾ ਕੰਮ, ਮੈਰਿਜ ਬਿਊਰੋ, ਆਪਣਾ ਰਿਸ਼ਤੇ ਹੀ ਰਿਸ਼ਤੇ ਕਰਾਈਦੇ ਆ।
ਚੱਲ ਵਧੀਆ ਯਾਰ, ਕਿਸੇ ਦਾ ਘਰ ਜੋੜਨਾ।
ਹੋਰ ਤੂੰ ਕੀ ਕਰਦਾ ਅੱਜ ਕੱਲ ਫਿਰ?
ਬਸ ਕੈਨੇਡਾ ਜਾਣ ਦੀ ਤਿਆਰੀਆਂ ਨੇ ਆਪਣੀਆਂ। ਤੈਨੂੰ ਪਤਾ ਯਾਰ ਅੱਜ ਕੱਲ ਕੀ ਰਹਿ ਗਿਆ ਇੰਡੀਆ 'ਚ, ਕੋਈ ਨੌਕਰੀ ਨਹੀਂ ਮਿਲਦੀ, ਵਾਸਤਾ ਨਹੀਂ। ਫਿਰ ਹੁਣ ਮੈਂ ਸੋਚਿਆ ਵੀ ਚੱਲਦੇ ਆ ਕੈਨੇਡਾ।
ਅੱਛਾ ਅੱਛਾ,
ਤੇ ਹੋਰ ਫਿਰ ਅੱਜ ਕੱਲ ਮੈਂ ਕਿਹਾ ਸੁਣਿਆ ਤੇਰਾ ਤਰੱਕੀਆਂ ਦਾ ਕੰਮ ਪੂਰਾ ਹੈ, ਰਿਸ਼ਤੇ ਰੁਸ਼ਤੇ ਕਰਾਉਣਾ।
ਹੋਰ ਹੋਰ ਲੈ ਹੋਰ ਆ ਦੇ ਧੰਨੇ ਦੀ ਕੁੜੀ ਨੂੰ ਰਿਸ਼ਤਾ ਕਰਾਇਆ ਸੀ, ਉਹਨਾਂ ਨੇ ਫੋਨ ਦਵਾ ਦਿੱਤਾ। ਹੁਣ ਤੂੰ ਦੱਸ ਭਾਈ।
ਯਾਰ ਮੇਰਾ ਵੀ ਫਿਰ ਸੋਚ ਕੁਛ ਕਰਾ ਦੇ, ਕੁੜੀ ਕਾੜੀ ਲੱਭ ਕੋਈ ਸੋਹਣੀ ਜੀ।
ਅੱਛਾ, ਹੁਣ ਤਾਂ ਵਿਆਹ ਕਰਾਉਣਾ ਹੈ?
ਹੋਰ ਘਰੇ ਰਾਇ ਕਰ ਲਈ ਮੈਂ ਊਂ ਤਾਂ, ਤੇ ਮੈਂ ਤੈਨੂੰ ਦੱਸਣ ਆਇਆ ਸੀਗਾ ਵੀ ਚੱਲ ਮਿਲ ਕੇ ਆਉਣੇ ਵਿਚੋਲੇ ਨੂੰ ਅੱਜ।
ਅੱਛਾ ਅੱਛਾ, ਫਿਰ ਐ ਮਤਲਬ ਕਿ ਵੀ ਕਹੇ ਜੀ ਕੁੜੀ ਚਾਹੀਦੀ ਆ?
ਹੂੰ। ਹੋਵੇ ਪੜ੍ਹੀ ਲਿਖੀ ਹੋਵੇ ਪਹਿਲੀ ਗੱਲ ਤਾਂ, ਤੇ ਘਰ-ਬਾਰ ਚੱਲ ਠੀਕ ਹੋਵੇ, ਦਾਜ ਆਪਣਾ ਕੁਛ ਨਹੀਂ ਲੈਣਾ ਹੈਗਾ, ਠੀਕ ਆ।
ਅੱਛਾ, ਠੀਕ ਹੈ,
ਤੇ ਬਸ ਉਹਨਾਂ ਨੂੰ ਦੱਸਦੀ ਮੁੰਡਾ ਕਾ ਘਰ ਸਿੰਪਲ ਆ ਵਧੀਆ, ਦੋ ਤਿੰਨ ਕਿੱਲੇ ਨੇ।
ਬਸ ਫਿਰ ਠੀਕ ਹੈ, ਮਾਰ ਲਈ ਪਰਸੋਂ ਨੂੰ ਗੇੜਾ ਮੇਰੇ ਲਵੇ, ਲੱਭ ਕੇ ਰੱਖਦਾ ਕੋਈ ਨਾ ਕੋਈ ਰਿਸ਼ਤਾ।
ਹਾਂ ਹਾਂ ਕੋਈ ਨਹੀਂ, ਹਾਂ ਚੱਲ ਮੈਨੂੰ ਦੱਸ ਦੀ ਫਿਰ, ਠੀਕ ਆ।
ਠੀਕ ਹੈ, Okay bye.
ਚੱਲ ਓਕੇ ਫਿਰ।
ਕਰੀਓ। ਹੋਰ ਚਾਚਾ ਕਿਵੇਂ ਹੋ?
ਉਹ ਠੀਕ ਆ ਭਤੀਜਾ, ਜਿਉਂਦਾ ਰਹਿ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਆਉਣਾ ਹੋਇਆ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਠੀਕ ਆ। ਉਹ ਛੋਟੇ ਕੁਰਸੀ ਲਿਆ ਯਾਰ,
ਦਿਨਾ ਬਾਪੂ।
ਲਿਆ ਯਾਰ। ਹੋਰ ਫਿਰ ਕਿਵੇਂ ਆਉਣਾ ਹੋਇਆ?
ਵਧੀਆ ਚਾਚਾ ਵਧੀਆ, ਤੁਸੀਂ ਦੱਸੋ ਸਿਹਤ ਕਿਵੇਂ ਹੈ?
ਬਹਿ ਜਾ। ਹਾਂ ਠੀਕ ਆ ਭਾਈ।
ਠੀਕ ਹੈ।
ਹੋਰ ਕਿਵੇਂ ਆਉਣਾ ਹੋਇਆ ਅੱਜ?
ਹੋਰ ਤਾਂ ਕੁਛ ਨਹੀਂ ਚਾਚਾ, ਮੈਂ ਕਿਹਾ ਚੱਲ ਅੱਜ ਚਾਚੇ ਨੂੰ ਮਿਲਿਆ ਹੀ ਹੈ, ਬਹੁਤ ਚਿਰ ਹੋ ਗਿਆ ਮਿਲੇ ਨਹੀਂ ਆਪਾਂ।
ਚੱਲ ਵਧੀਆ ਕੀਤਾ, ਸ਼ੇਰਾ ਆ ਗਿਆ।
ਉਹ ਕਾਕਾ ਉਰੇ ਆ।
ਓ ਮੈਂ ਨਹੀਂ ਆਉਂਦਾ, ਮੈਂ ਤਾਂ ਪਬਜੀ ਖੇਡਦਾ।
ਓਏ ਆ ਤਾਂ ਸਹੀ, ਆਪਾਂ ਜ਼ਰੂਰੀ ਗੱਲ ਕਰਨੀ ਹੈ ਕੋਈ।
ਚੱਲ ਆ ਗਿਆ, ਇੱਕ ਮਿੰਟ ਬੰਦਾ ਮਾਰ ਲੈ ਇੱਕ।
ਉਹ ਕੰਜਰਾ ਕਦੇ ਇਹਦੇ ਚੋਂ ਨਿਕਲ ਵੀ ਜਾਇਆ ਕਰ, ਆ ਜਾ ਇੱਥੇ, ਗੱਲ ਮੰਨ ਲਿਆ ਕਰ ਵੱਡਿਆਂ ਦੀ।
ਆ ਗਿਆ ਬਾਪੂ, ਇੱਕ ਮਿੰਟ ਖੜ ਜਾ, ਆ ਗਿਆ।
ਆ ਜਾ।
ਹਾਂ ਦੱਸ ਪੁੱਤ।
ਹਾਂਜੀ, ਆਹ ਸੁਣ ਚਾਚੇ ਦੀ ਗੱਲ ਆਪਦੇ।
ਚਾਚਾ ਨਿੱਕੀ ਕਿੱਥੇ ਹੈ ਆਪਣੀ?
ਉਹ ਪੁੱਤ ਪੜਦੀ ਅੰਦਰ।
ਅੱਛਾ ਚਾਚਾ, ਮੈਂ ਨਿੱਕੀ ਖਾਤਰ ਹੀ ਆਇਆ ਸੀਗਾ ਆਪਣੇ, ਅਹ ਮਤਲਬ ਕਿ ਰਿਸ਼ਤਾ ਲੈ ਕੇ।
ਕਿਵੇਂ? ਅੱਛਾ, ਕਿਵੇਂ?
ਆਪਣਾ ਭਾਈ ਆ ਮੁੰਡਾ ਤੇ ਆਈਲੈਟਸ ਕਰੀ ਹੋਈ ਆ ਮੁੰਡੇ ਦੀ, ਕੈਨੇਡਾ ਜਾਣਾ ਉਹਨੇ ਮੁੰਡੇ ਨੇ, ਤੇ ਆਪਣਾ ਜ਼ਮੀਨ ਜਾਇਦਾਦ ਵੀ ਵਧੀਆ ਉਹਨਾਂ ਦੇ, ਤੇ ਮੁੰਡਾ ਵੀ ਸੋਹਣਾ ਗਾ।
ਕੀ ਕਰਦਾ? ਚੱਲ ਕੋਈ ਨਾ ਪੁੱਤ, ਜੇ ਤੈਨੂੰ ਠੀਕ ਲੱਗਦਾ, ਤੈਨੂੰ ਆਪਣੀ ਘਰ ਦੀ ਗੱਲ ਆ ਗਈ। ਉਹ ਆਪਣੀ ਕੁੜੀ ਵੀ ਜਵਾਨ ਆ, ਵਿਆਹੁਣ ਦੇ ਲਾਇਕ ਆ, ਤੇ ਆਪਾਂ ਕਰ ਦਾਂਗੇ।
ਹਾਂ ਹਾਂ ਚਾਚਾ,
ਤੂੰ ਉਹਨਾਂ ਦੇ ਘਰਦਿਆਂ ਨਾਲ ਗੱਲ ਕਰ ਲਈ।
ਹਾਂ ਚਾਚਾ, ਬਸ ਤੁਸੀਂ ਮੈਨੂੰ ਐਂ ਕਰੋ, ਤੁਸੀਂ ਮੈਨੂੰ ਫੋਨ ਕਰਕੇ ਦੱਸ ਦਿਓ ਵੀ ਮਿਲਣੀ ਮੁਲਣੀ ਦਾ ਕਿੱਦਾਂ ਰੱਖਣਾ ਗਾ ਆਪਾਂ ਨੇ।
ਚੱਲ ਠੀਕ ਆ।
ਉੱਥੇ ਤੁਹਾਨੂੰ ਨਾਲੇ ਮੁੰਡਾ ਦਿਖਾ ਦਾਂਗੇ, ਨਾਲੇ ਕੁੜੀ ਮੁੰਡਾ ਜਿਹੜੀ ਆਪਣੀ ਹੁੰਦੀ ਹੈਗੀ ਗੱਲਬਾਤ, ਨਾਲੇ ਉਹ ਕਰ ਲੈਣਗੇ।
ਚੱਲ ਠੀਕ ਆ ਪੁੱਤ।
ਠੀਕ ਹੈ ਚਾਚਾ, ਠੀਕ ਹੈ ਜੀ।
ਚੱਲ।
ਚੰਗਾ ਜੀ।
ਹੈਲੋ, ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਹਾਂ ਚਾਚਾ ਜੀ, ਮੈਂ ਤਾਂ ਐਂ ਕਹਿੰਦਾ ਸੀਗਾ ਵੀ ਆਪਣੇ ਉਹਨੂੰ ਕਾਕੇ ਨੂੰ ਕਹਿ ਦਿਓ ਵੀ ਆਪਣੀ ਨਿੱਕੀ ਦੀ ਫੋਟੋ ਮੈਨੂੰ ਭੇਜ ਦੇ WhatsApp ਤੇ, ਆਪਾਂ ਮੁੰਡਿਆਂ ਨੂੰ ਦਿਖਾ ਦਾਂਗੇ।
ਆਪਣਾ ਛੋਟਾ ਤੈਨੂੰ ਉਹ ਨੈਟ ਤੇ ਨਹੀਂ ਭੇਜ ਦੂੰ, ਉਵੇਂ ਭੇਜ ਦੂਗਾ ਤੈਨੂੰ ਫੋਟੋ। ਚੰਗਾ।
ਚੱਲ ਠੀਕ ਹੈ ਚਾਚਾ, ਹੁਣੀ ਕਹਿ ਦੀ ਉਹਨੂੰ ਕਾਕੇ ਨੂੰ ਵੀ ਹੁਣੀ ਭੇਜ ਦੇ, ਮੈਂ ਮੁੰਡਿਆਂ ਵਾਲੇ ਦੇ ਘਰੇ ਜਾ ਕੇ ਆਉਣਾਗਾ ਫਿਰ। ਠੀਕ ਹੈ।
ਸਿਰਾ ਭੇਜ ਦੂਗਾ, ਕੋਈ ਨਾ ਕਹਿ ਨਾ।
ਸੁੱਖੇ।
ਪੁੱਤ, ਹੋਰ ਕਿਵੇਂ ਆ?
ਠੀਕ ਹੈ ਤਾਇਆ, ਠੀਕ ਹੈ, ਤੁਸੀਂ ਦੱਸੋ?
ਵਧੀਆ ਵਧੀਆ ਪੁੱਤ।
ਹੋਰ ਛੋਟੇ ਕਿਵੇਂ ਆ?
ਵਧੀਆ ਬਾਈ, ਵਧੀਆ ਵਧੀਆ ਬਾਈ।
ਵਧੀਆ।
ਉਹ ਕਿਵੇਂ ਆ ਵਿਚੋਲਿਆ? ਆ ਗਿਆ ਫਿਰ?
ਵਧੀਆ ਸੁੱਖੇ ਵੀਰ, ਵਧੀਆ ਵਧੀਆ, ਤੂੰ ਦੱਸ।
ਆ ਜਾ ਬੈਠ।
ਬੈਠ ਕੇ ਬੈਠ।
ਕੀ ਹੋ ਗਿਆ ਸੀ ਨਾ?
ਉਹ ਤੈਨੂੰ ਸਮਝ ਲੈ, ਮੈਂ ਤੇਰੇ ਲਈ ਕੁੜੀ ਦੇਖ ਆਇਆ।
ਕੀ ਹੋ ਗਿਆ ਇਹ ਨਾ, ਕੀ ਹੋ ਗਿਆ? ਅੱਛਾ, ਆਲਾ ਯਾਰ, ਵਧੀਆ ਕਰਤਾ ਯਾਰ।
ਹਾਂ ਹਾਂ, ਬਾਕੀ ਤਾਇਆ ਵਿਆਹ ਵੀ ਛੱਡ, ਤੂੰ ਪਹਿਲਾਂ ਕੁੜੀ ਦੀ ਫੋਟੋ ਦੇਖ।
ਤੇ ਹੂੰ
ਪੁੱਤ, ਮੈਂ ਕਿਹੜਾ ਉਮਰ ਲੰਘਾਉਣੀ ਆ, ਸੁੱਖੇ ਨੂੰ ਦਿਖਾ ਦੇ, ਜੇ ਉਹਨੂੰ ਪਸੰਦ ਆ ਤਾਂ ਸਾਨੂੰ ਵੀ ਪਸੰਦ ਆ।
ਠੀਕ ਆ ਤਾਇਆ। ਦੇਖ ਬਾਈ ਸੁੱਖੇ।
ਮੈਨੂੰ ਕਿਹੜਾ ਲਵਾਏਗਾ?
ਉਹ ਛੋਟੇ ਵੀਰ, ਰੁੱਸਦਾ ਕਿਉਂ ਐ? ਤੂੰ ਦੱਸ, ਤੇਰਾ ਵੀ ਟਾਂਕਾ ਫਿੱਕ ਫਿੱਟ ਕਰਾ ਦਿੰਦੇ ਆ।
ਕਾਹਦਾ?
ਤੂੰ ਚੁੱਪ ਕਰ ਯਾਰ, ਪਿੰਡ ਵੱਜਿਆ ਨਹੀਂ ਮੰਗਦੇ ਪਹਿਲਾਂ। ਬਾਈ ਕੁੜੀ ਸੋਹਣੀ ਆ, ਤੂੰ ਰਿਸ਼ਤਾ ਕਰ ਦੇ ਪੱਕਾ ਹੁਣ, ਠੀਕ ਆ?
ਚੱਲ ਠੀਕ ਹੈ, ਠੀਕ ਹੈ।
ਠੀਕ ਆ ਬਾਈ।
ਬਾਕੀ ਤਾਇਆ ਅਹ, ਆਪਾਂ ਨੂੰ ਮੈਨੂੰ ਕੁੜੀ ਵਾਲੇ ਨਾ ਫੋਨ ਕਰਕੇ ਦੱਸਣਗੇ, ਆਪਾਂ ਮਿਲਣੀ ਮੁਲਣੀ ਦਾ ਪ੍ਰੋਗਰਾਮ ਉੱਤੇ ਰੱਖਾਂਗੇ।
ਠੀਕ ਹੈ।
ਠੀਕ ਹੈ, ਬਾਕੀ ਆਪਣੀ ਤਿਆਰੀ ਵਿਆਰੀ ਰੱਖਿਓ ਸਾਰੀ ਆਪਾਂ।
ਠੀਕ ਆ ਪੁੱਤ, ਠੀਕ। ਚੰਗਾ।
ਕੋਈ ਨਾ ਬਾਈ, ਚੱਲ ਠੀਕ ਆ ਫਿਰ।
ਚੱਲ ਠੀਕ ਹੈ ਸੁੱਖੇ ਵੀਰ, ਠੀਕ ਹੈ, ਮੈਂ ਤੈਨੂੰ ਦੱਸਦਾ ਫਿਰ ਫੋਨ ਫਾਨ ਕਰਕੇ।
ਹਾਂ ਹਾਂ, ਕੋਈ ਨਾ। ਹਾਂ ਹਾਂ ਹਾਂ।
ਚੰਗਾ ਛੋਟੇ, ਕੋਈ ਨਾ ਕੋਈ ਨਾ, ਚੰਗਾ ਤਾਇਆ, ਠੀਕ ਹੈ, ਓਕੇ।
ਚੰਗਾ ਪੁੱਤ, ਚੰਗਾ। ਚੰਗਾ। ਆਏ ਵੀ।
ਚੱਲ ਠੀਕ ਹੈ। ਸਤਿ ਸ੍ਰੀ ਅਕਾਲ ਚਾਚਾ।
ਹਾਂ, ਸਤਿ ਸ੍ਰੀ ਅਕਾਲ ਭਤੀਜਾ, ਹੋਰ?
ਵਧੀਆ ਜੀ ਵਧੀਆ ਚਾਚਾ ਜੀ, ਤੁਸੀਂ ਦੱਸੋ?
ਠੀਕ ਆ।
ਤੇ ਮੈਂ ਤਾਂ ਆਪਣਾ ਉਹੀ ਤੁਹਾਨੂੰ ਦੱਸਿਆ ਸੀ ਉੱਤੇ ਵੀ ਆਪਣਾ ਮੁੰਡਾ ਦੇਖਿਆ ਹੈਗਾ, ਤੇ ਉਹ ਉਹਨਾਂ ਨੇ ਵੱਲੋਂ ਕੁੜੀ ਪਸੰਦ ਆ ਉਹਨਾਂ ਨੂੰ, ਤੇ ਆਪਣੇ ਤੁਸੀਂ ਦੱਸੋ ਵੀ ਮੰਗਣੀ ਕਿਸ ਦਿਨ ਦੀ ਰੱਖਣੀ ਹੈਗੀ?
ਹਾਂ ਹਾਂ, ਕਿਵੇਂ? ਹਾਂ ਹਾਂ, ਠੀਕ ਹੈ ਜੀ। ਉਹ ਪਰਸੋਂ ਨੂੰ ਰੱਖ ਲੈਨੇ ਆਪਾਂ, ਨਾਲੇ ਕਹਿੰਦਾ ਵੀ ਬੁੱਧ ਕੰਮ ਸੁੱਧ ਹੋ ਜਾਂਦਾ।
ਚਲੋ।
ਹਾਂ ਵਿਚੋਲਿਆ, ਕਿੱਥੇ ਆ? ਅਸੀਂ ਆ ਗਏ ਕੁੜੀ ਵਾਲਿਆਂ ਦੇ ਯਾਰ, ਘਰ ਨਹੀਂ ਲੱਭਿਆ, ਕਿਹੜਾ ਘਰ ਹੈਗਾ? ਹਾਂ, ਤੂੰ ਆ ਜਾ ਮਾੜਾ ਹੁਣੀ ਆ ਜਾ, ਚੰਗਾ। ਹਾਂ ਠੀਕ ਆ।
ਚੋਲੇ ਆ ਗਿਆ ਫਿਰ?
ਹਾਂ ਹਾਂ, ਆ ਗਿਆ ਆ ਗਿਆ।
ਯਾਰ ਤੈਨੂੰ ਫੋਨ ਕਰੀ ਨੇ ਘੰਟਾ ਹੋ ਗਿਆ ਸੀ।
ਉਹ ਪਤਾ ਨਹੀਂ ਲੱਗਿਆ, ਨਵਾਂ ਨਵਾਂ ਦਾ ਸਿੱਖਿਆ ਨੇ ਚਲਾਉਣਾ।
ਅੱਛਾ ਅੱਛਾ, ਨਵਾਂ ਲਿਆਂਦਾ, ਤਰੱਕੀ ਹੋਈ ਹੈ।
ਨਾ ਨਾ, ਆਪਾਂ ਨੂੰ ਵਿਚੋਲਗਿਰੀ ਚ ਮਿਲਿਆ।
ਚੱਲ ਵਧੀਆ।
ਨਾਲੇ ਵੀ ਵੱਜਦਾ ਉਹਦੇ। ਚਲੋ ਲਾਓ ਫਿਰ ਆਪਾਂ।
ਹੁਣ ਘਰ ਘਰ ਇੱਥੇ ਹੈਗਾ?
ਹਾਂ ਹਾਂ, ਇੱਥੇ ਆ, ਚਲੋ ਚਲੋ, ਆ ਜਾਓ ਮੇਰੇ ਪਿੱਛੇ ਪਿੱਛੇ ਆ ਜਾਓ।
ਚਲੋ ਚੱਲ ਠੀਕ ਆ। ਆ ਗਏ ਆ ਗਏ ਆ ਗਏ।
ਚਾਚਾ ਕਰੀਏ।
ਹਾਂ ਘਰੀਆਂ ਪੁੱਤ, ਆ ਜਾਓ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਪੁੱਤ। ਹੋਰ ਬਾਈ ਜੀ?
ਠੀਕ ਆ।
ਵਧੀਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬੈਠੋ ਬਾਈ।
ਬੈਠ ਗਏ ਜੀ।
ਬੈਠੋ।
ਬਹਿ ਜਾ ਜੀ, ਬਹਿ ਜਾ।
ਉਹ ਕਾਹਨੂੰ?
ਚਾਚਾ ਤਾਂ ਕੀ ਕਰੀ ਨਾ ਤੂੰ ਐ ਜਦ ਵੀ ਦਿਖਾਉਣਾ ਨਾ ਪਰੇ ਉਰੇ ਬੈਠ। ਅੱਛਾ, ਮੈਨੂੰ ਪਤਾ ਨਹੀਂ ਸੀ ਪੁੱਤ।
ਅਹ ਚਾਚਾ ਜੀ, ਆਹ ਤਾਂ ਆਪਣਾ ਮੁੰਡਾ ਜਿਹੜਾ ਆਪਾਂ ਨਿੱਕੀ ਖਾਤਰ ਦੇਖਿਆ ਹੈਗਾ, ਤੇ ਆਹ ਮੁੰਡੇ ਦਾ ਛੋਟਾ ਭਾਈ ਹੈ,
ਅੱਛਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਤੇ ਉਹ ਮੁੰਡੇ ਦੇ ਚਾਚਾ ਜੀ ਨੇ।
ਤੇ ਪਿਓ ਕਿੱਥੇ ਆ ਮੁੰਡੇ ਦਾ ਸ਼ੇਰਾ?
ਉਹ ਬਾਪੂ ਜੀ ਇਹਨਾਂ ਦੇ ਬਿਮਾਰ ਹੋ ਗਏ ਸੀ ਅੱਜ ਸਵੇਰੇ ਹੀ, ਤੇ ਉਹਦੇ ਕਰਕੇ ਆਪਾਂ ਇਹਨਾਂ ਨੇ ਚਾਚਾ ਜੀ ਆਏ ਨੇ ਨਾਲ।
ਅੱਛਾ ਜੀ।
ਅਸੀਂ ਆਏ ਆ ਜੀ।
ਚਲੋ ਆਇਓ।
ਓਏ ਚਾਹ ਪਾਣੀ ਤਾਂ ਅਸੀਂ ਪੀ ਕੇ ਆਏ ਆ।
ਚਾਚਾ ਪਹਿਲਾਂ ਕੰਮ ਦੀ ਗੱਲ ਕਰ, ਕੁੜੀ ਕਰੀਏ ਪਰ ਪੁੱਛ ਕੇ ਇਹਨਾਂ ਨੂੰ।
ਹਾਂ, ਓ ਕਰਦਾ ਪੁੱਤ ਮੈਂ ਗੱਲ। ਉਹ ਦੇਖੋ ਜੀ, ਚਾਹ ਪਾਣੀ ਤਾਂ ਅਸੀਂ ਬਾਅਦ ਚ ਹੀ ਪੀ ਲਾਂਗੇ, ਪਹਿਲਾਂ ਸਾਨੂੰ ਕੁੜੀ ਦਿਖਾਓ।
ਹਾਂਜੀ।
ਜਿਹੜਾ ਕੰਮ ਅਸੀਂ ਕਰਨਾ ਆ ਉਹ ਕਰੋ ਪਹਿਲਾਂ।
ਕੋਈ ਨਾ ਕੋਈ ਨਾ ਭਾਈ, ਆਉਂਦੀ ਆ ਕੁੜੀ ਵੀ ਆਉਂਦੀ ਆ।
ਹਾਂ ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ।
ਆਹ ਕਾਕੇ ਜੀ।
ਉਹ ਆਪਣਾ ਵੱਡਾ ਮੁੰਡਾ ਭੋਲਾ ਜੀ ਤੇ ਆ ਆਪਣਾ ਛੋਟਾ ਮੁੰਡਾ ਬੰਟੀ ਹੈ ਜੀ।
ਅੱਛਾ ਜੀ।
ਅੱਛਾ ਅੱਛਾ, ਠੀਕ ਆ, ਆਪਣੇ ਹੀ ਕਾਕੇ ਨੇ ਇਹ।
ਹਾਂਜੀ। ਓਏ ਭੋਲੇ, ਆਪਣੀ ਗੁੱਡੀ ਨੂੰ ਲਿਆ ਮਾੜਾ ਜਿਹਾ।
ਲਿਆਉਣਾ ਉੱਤੇ ਆ ਗਿਆ। ਆਇਆ ਆਇਆ, ਨਿੱਕੀ ਲੱਗਿਆ। ਬਹਿ ਜਾ।
ਭੋਲਾ ਗਾ ਤੇਰਾ ਚਾਚਾ ਗਾ।
ਹਾਂ, ਕੁੜੀ ਦੇਖਣੀ ਆ?
ਕੁੜੀ ਦੇਖਣੀ ਆ ਮੈਂ।
ਉਹ ਕੋਈ ਨਹੀਂ, ਮੈਂ ਕਰਦਾ ਗੱਲ। ਉਹ ਦੇਖ ਵਿਚੋਲਿਆ, ਸਾਡੇ ਮੁੰਡੇ ਨੇ ਕੁੜੀ ਦਾ ਮੂੰਹ ਦੇਖਣਾ, ਊਂ ਤਾਂ ਫੋਟੋ ਦੇਖ ਹੀ ਲਈ ਤੀ।
ਉਹ ਕੋਈ ਨਾ, ਕੋਈ ਨਹੀਂ ਕੋਈ ਨਹੀਂ ਛੋਟੇ ਵੀਰ ਦੇ।
ਚਾਚਾ। ਹਾਂ ਹਾਂ, ਦੱਸ।
ਚਾਚਾ ਕੁੜੀ ਮੈਨੂੰ ਪਸੰਦ ਆ, ਬਸ ਤੂੰ ਹੁਣ ਰੋਕ ਦੇ।
ਹਾਂ, ਅੱਛਾ, ਚੱਲ ਮੈਂ ਕਹਿਣਾ। ਉਹ ਦੇਖ ਵਿਚੋਲਿਆ, ਸਾਡੇ ਮੁੰਡੇ ਨੂੰ ਤੁਹਾਡੀ ਕੁੜੀ ਪਸੰਦ ਆ।
ਹਾਂਜੀ ਹਾਂਜੀ ਚਾਚਾ ਜੀ। ਠੀਕ ਹੈ ਜੀ, ਠੀਕ ਹੈ, ਕੋਈ ਨਹੀਂ, ਫਿਰ ਪਾਓ ਜੱਫੀ ਚਾਚਾ ਜੀ।
ਹਾਂ ਹਾਂ, ਰਿਸ਼ਤਾ ਪੱਕਾ ਹੋ ਗਿਆ, ਰਿਸ਼ਤਾ ਪੱਕਾ ਹੋ ਗਿਆ ਫਿਰ ਹੈ।
ਚੰਗਾ ਜੀ, ਚੰਗਾ। ਹਾਂਜੀ ਹਾਂ, ਚੰਗਾ ਜੀ। ਹਾਂਜੀ ਹਾਂ।
ਅਹ ਬਾਕੀ ਤੁਸੀਂ ਆਪਣੇ ਚਾਚਾ ਜੀ ਦੱਸ ਦਿੰਦੇ ਵੀ ਕੀ ਦਿਨ ਰੱਖਣਾ ਆਪਾਂ ਨੇ, ਕੀ ਤਰੀਕ ਰੱਖ।
ਤੁਸੀਂ ਦੇਖ ਲਓ ਜੀ, ਅਗਲੇ ਮਹੀਨੇ ਠੀਕ ਹੈ ਜੀ।
ਹਾਂ ਜੀ, ਅਗਲੇ ਮਹੀਨੇ ਦੀ ਸੋਲਾਂ ਕੁ ਤਰੀਕ ਦਾ ਰੱਖ ਲਓ।
ਚਲੋ ਠੀਕ ਹੈ ਜੀ।
ਹਾਂ।
ਠੀਕ ਹੈ, ਸਾਰਿਆਂ ਨੂੰ ਵਧਾਈਆਂ।
ਓਏ ਮੈਨੂੰ ਸੈਂਟ ਦੇ ਦੇ।
ਚਾਚਾ ਤਾਂ ਕੋਲਗੇਟ ਲਾਉਣਾ ਹੁੰਦਾ।
ਅੱਛਾ, ਕੋਲਗੇਟ ਹੀ ਲਾ ਦੇ।
ਹਾਂ, ਸੈਂਟ ਮੈਂ ਤੇਰੇ ਲਾ ਲੈਣਾ।
ਹਾਂ
ਨਾਲੇ ਮੁੰਡਾ ਕਿੱਥੇ ਆ? ਆਹੋ।
ਚਾਚਾ। ਹਾਂ ਹਾਂ, ਪੈਂਟ ਮੇਰਾ।
ਓਏ ਓਏ, ਕੋਟ ਪੈਂਟ ਨੂੰ ਕੀ ਲੋੜ ਦੀ ਬਾਤ ਚੱਲਣਾ, ਮੈਂ ਤਾਂ ਆਪ ਜਾਊਂ।
ਆਈ ਹੈ।
ਓਏ ਬਾ ਚੱਲ ਭਾਈ, ਬੜਾ ਸੋਹਣਾ
ਹੋਰ
ਫਿਰ ਹਾਰ ਦਲਾ ਮੈਂ ਹਾਰ।
ਲੱਗਦਾ।
ਉਹ ਪਾਲਾ ਪਾਲਾ ਪਾਲਾ।
ਉਹ ਪੁੱਤ ਸ਼ੇਰਵਾਨੀ ਤਾਂ ਲਾ ਲੈ।
ਸ਼ੇਰਵਾਨੀ ਵੀ ਪਾਲੂ।
ਓਏ ਐਨਕਾਂ ਤਾਂ ਲਾ ਦੇ ਅੱਜ।
ਲਾ ਲਾ ਬਾਪੂ।
ਹੋਰ
ਜੇਬ ਜੇਬ ਪਾ ਲੈਣਾ ਨਾ।
ਲਾ ਦੇ ਲਾ ਦੇ ਲਾ ਦੇ, ਲਾ ਜੇਬ ਚ ਪਾ ਲਾ। ਤੇ
ਬਾਪੂ ਕਿਵੇਂ ਲਾ ਹੁੰਦਾ? ਮੈਂ ਬੰਨਿਆ ਨਹੀਂ ਕਦੇ।
ਓਏ ਇਹ ਡਰਿੱਲ ਨਾਲ ਲਾ ਦਨੇ ਆ।
ਲੈ ਮਾੜਾ ਜਿਹਾ ਬੰਨ ਦੇ ਬਾਪੂ, ਮਾੜਾ ਜਿਹਾ ਕਰਾਈ ਮੜੀ ਦੇ।
ਓਏ ਐਂ ਬੰਨ ਦੇ।
ਮਾਰ ਨੂੜ ਦੇ ਚਾਚਾ, ਨੂੜ ਦੇ।
ਖੜ ਜਾ।
ਬਣ ਗਿਆ।
ਹਾਂ ਹਾਂ ਹਾਂ, ਬਸ ਬਸ, ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ।
ਫੜਦਾ ਚਾਚਾ, ਇਹ ਨਹੀਂ ਮੰਨਿਆ ਗਿਆ।
ਬਸ ਮਾੜਾ ਜਿਹਾ ਲਾ ਦੋ, ਲਾਉਣੀ ਐ ਤੂੰ ਤਾਂ।
ਨਹੀਂ ਨਹੀਂ, ਲੈ ਠੀਕ ਆ।
ਲੈ ਬਸ।
ਓਲੇ ਹਟ, ਤੂੰ ਵੀ ਪਲਾ ਮਾਰ।
ਲੈ ਪਾ ਦੇ ਬਾਈ, ਪਾ ਦੇ, ਪਾ ਦੇ।
ਨਾਲੇ ਉੱਥੇ ਕਰਤੂਤ ਨਹੀਂ ਦਿਖਾਉਣੀ। ਦੋ ਦੋ ਬ- ਬਸ ਬੱਤੇ ਤੇ ਵੱਧ ਨਹੀਂ ਪੀਣਾ ਬਸ।
ਠੀਕ ਆ ਬਾਈ। ਬਾਈ, ਤੈਨੂੰ ਪੀ ਲੂੰਗਾ।
ਚੱਲ ਕੋਈ ਨਾ ਭਾਈ, ਕੀ ਹੋ ਗਿਆ?
ਤੇਰੀ ਭਰਜਾਈ ਦੀ ਯਾਦ ਆ ਬਈ।
ਓਏ ਕੋਈ ਨਹੀਂ ਬਾਈ, ਦਿਲ ਛੋਟਾ ਨਾ ਕਰ, ਸ਼ਗਨਾਂ ਦੇਣਾ। ਚੱਲ ਆਪਾਂ ਚੱਲੀਏ, ਮੁੰਡੇ ਨੂੰ ਵਿਆਹ ਕੇ ਲਈਏ।
ਚੱਲ ਬਾਪੂ ਆ ਜਾ, ਚੱਲੀਏ।
ਆਹੀ ਪੈਸਾ ਉਹ ਬਸ ਠੀਕ ਆ, ਫਿਰ ਆ ਜਾਓ।
ਆਹੀ ਆ ਚਾਚਾ, ਚਾਰਾ ਪੈਲਸ।
ਆ ਜਾਓ। ਉਹਦਾ ਵਿਚੋਲਾ। ਉਹ ਕਿਵੇਂ ਵਿਚੋਲਿਆ?
ਵਧੀਆ ਜੀ ਵਧੀਆ, ਤੁਸੀਂ ਦੱਸੋ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ।
ਹੋਰ ਵੀ ਵਧੀਆ?
ਆਹੀ ਆਹੀ ਹੈ ਪੈਲਸ ਵਿਚੋਲਿਆ?
ਹਾਂ ਹਾਂ, ਇਹੀ, ਆ ਜਾਓ ਆ ਜਾਓ ਆ ਜਾਓ।
ਚੱਲੀਏ ਫਿਰ।
ਹਾਂ ਹਾਂ, ਆ ਜਾਓ ਆ ਜਾਓ। ਹੋਰ ਚਾਚਾ, ਪੀ ਲਿਆ ਚਾਹ ਪਾਣੀ?
ਹਾਂ ਹਾਂ, ਪੀ ਲੈ ਪੀ ਲੈ।
ਚਲੋ ਫਿਰ ਆਪਾਂ ਲੇਟ ਨਾ ਹੋ ਜਾਈਏ, ਨੰਦਾ ਨੂੰ ਚੱਲੀਏ, ਆ ਜਾਓ।
ਓਏ ਹਾਂ, ਕਹਿਣਾ ਕਹਿਣਾ ਕਹਿਣਾ। ਓਏ ਕੀ ਮੰਗਣਾ ਫਿਰ ਦਾਜ ਚ?
ਤੇਰਾ ਜਿਹੜਾ ਟੈਲੀਵਿਜ਼ਨ ਆ, ਇੱਕ ਫਰਿੱਜ, ਇੱਕ ਸਕੂਟਰ ਦਾ ਭੁੱਲੀ ਨਾ, ਉਹ ਕਹਿ ਦੇ।
ਹਾਂ, ਅੱਛਾ।
ਠੀਕ ਹੈ।
ਉਹ ਗੱਲ ਸੁਣ ਵਿਚੋਲਿਆ, ਅਸੀਂ ਨੰਦਾ ਤੇ ਫੇਰ ਜਾਵਾਂਗੇ, ਪਹਿਲਾਂ ਸਾਡਾ ਦਾਜ ਦੇਵੋ।
ਹਾਂ ਚਾਚਾ। ਦਾਜ ਦਾ ਤਾਂ ਪਹਿਲਾਂ ਤਾਂ ਕਹਿੰਦੇ ਲੈਣਾ ਨਹੀਂ।
ਉਹ ਨਹੀਂ, ਇਸ ਤਾਂ ਦਾਜ ਲਵਾਂਗੇ।
ਚੱਲ ਮੈਂ ਦੇਖਦਾ ਫਿਰ, ਕਰਦਾ ਕੁਛ।
ਸਾਰਿਆਂ ਨੇ ਰੋਟੀ ਪਾਣੀ ਖਾ ਲਈ?
ਹਾਂ ਹਾਂ ਬਾਪੂ, ਤਿਆਰੀ ਤਾਂ ਆਪਣੇ ਹਿਸਾਬ ਨਾਲ ਠੀਕ ਹੋਊਗੀ।
ਚੱਲ ਫਿਰ ਵਧੀਆ ਗੱਲ ਆ ਗਈ, ਕਿਸੇ ਨੂੰ ਭੁੱਖਾ ਨਾ।
ਚਾਚਾ ਸਤਿ ਸ਼੍ਰੀ ਅਕਾਲ।
ਹਾਂ ਬਾਈ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਅਹ ਚਾਚਾ, ਇੱਕ ਨਾ ਆਪਣਾ ਮੁੰਡਿਆਂ ਨੇ ਮੰਗ ਕੀਤੀ ਹੈ ਦਾਜ ਦੀ।
ਦਾਜ ਦੀ?
ਹਾਂ, ਤੇ ਇੱਕ ਤਾਂ ਉਹ ਟੈਲੀਵਿਜ਼ਨ ਮੰਗਦੇ ਨੇਗੇ, ਇੱਕ ਸਕੂਟਰ ਮੰਗਦੇ ਨੇ, ਇੱਕ ਫਰਿੱਜ ਮੰਗਦੇ ਨੇ।
ਦੱਸੋ ਜੀ। ਹੂੰ,
ਹੁਣ ਤੁਸੀਂ ਦੱਸੋ ਆਪਾਂ ਕਿਵੇਂ ਕਰਨਾ?
ਦੇ ਦਈਏ ਬਾਈ?
ਚੱਲ ਕੋਈ ਨਹੀਂ ਬਾਪੂ।
ਕੋਈ ਨਾ, ਦੇ ਦਾਂਗੇ ਭਾਈ, ਕੋਈ ਨਾ, ਭੇਜ ਦੇ।
ਚੱਲ ਠੀਕ ਹੈ, ਫਿਰ ਮੈਂ ਕਹਿਣਾ ਜਾ ਕੇ। ਠੀਕ ਹੈ।
ਬਾਪੂ, ਆਪਾਂ ਦਾਜ ਨੂੰ ਹਾਂ ਤਾਂ ਕਰਤੀ, ਹੁਣ ਆਪਾਂ ਦਾਜ ਦਾ ਪ੍ਰਬੰਧ ਕਿੱਥੋਂ ਕਰੀਏ?
ਹਾਂ ਪੁੱਤ। ਹੂੰ, ਉਹ ਤੂੰ ਫਿਕਰ ਕਾਹਨੂੰ ਕਰਦਾ, ਦੇਵਾਂਗੇ ਆਪਾਂ ਦਾਜ, ਬਿਠਾ ਕੇ ਚਾਹ ਪਿਲਾ ਕੇ ਦੇਵਾਂਗੇ।
ਹਾਂ ਹਾਂ ਹਾਂ।
ਤੂੰ ਦੋ ਚਾਰ ਮੁੰਡਿਆਂ ਨੂੰ ਬੁਲਾ ਦੇ ਆੜੀਆਂ ਨੂੰ, ਕੋਈ ਨਾ ਆਪਾਂ ਕਮਰੇ 'ਚ ਬਿਠਾ ਉਹਨਾਂ ਨੂੰ, ਆਪਾਂ ਦਿੰਦੇ ਹਾਂ ਦਾਜ।
ਅੱਛਾ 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 ਅੱਛਾ, ਸਮਝ ਗਿਆ ਸਮਝ ਗਿਆ ਸਮਝ ਗਿਆ।
ਹਾਂ ਸਮਝ ਗਿਆ, ਸਿਆਣਾ ਤੂੰ, ਸਿਆਣਾ।
ਨੇ ਬਾਜ਼ਾਰਾਂ ਵਾਲੇ ਜਾਣਦੇ ਮੋਲਾਂ ਤੋਂ ਬਾਹਰ ਬਾਹਰ ਚੱਲਦਾ। ਆਓ ਲੋਕਾਂ ਦਾ ਤਾਂ ਚੱਲਦਾ ਹੋ ਨਾਮ ਕੁੜੇ, ਮਿੱਤਰਾਂ ਦਾ ਧਾਰ ਚੱਲਦਾ। ਆਓ ਲੋਕਾਂ ਦਾ ਤਾਂ ਚੱਲਦਾ ਹੋ ਨਾਮ ਕੁੜੇ।
ਥੱਕ ਗਏ।
ਹੋਰ ਆ ਜਰਾ।
ਓਹੋ ਚਾਚਾ, ਖੁਸ਼ਖਬਰੀ ਖੁਸ਼ਖਬਰੀ।
ਕੀ ਹੋ ਗਿਆ?
ਹਾਂ। ਉਹ ਕੁੜੀ ਵਾਲੇ ਦਾਜ ਨੂੰ ਮੰਨ ਗਏ।
ਲੈ
ਓਏ ਮੇਰੀ ਗੱਲ ਤਾਂ ਸੁਣ ਲਓ ਪੂਰੀ। ਉਹ ਕਹਿੰਦੇ ਵੀ ਇੱਕ ਦਾਜ ਅਸੀਂ ਗੱਡ- ਇੱਕ ਕਮਰੇ 'ਚ ਅਲੱਗ ਬਿਠਾ ਕੇ ਦੇਵਾਂਗੇ।
ਹਾਂ ਦੱਸ।
ਠੀਕ ਆ,
ਚੱਲ।
ਹੋਰ ਜੀ ਚਾਚਾ ਜੀ?
ਠੀਕ ਆ ਪੁੱਤ।
ਠੀਕ ਹੋ? ਹਾਂਜੀ ਚਾਚਾ ਜੀ, ਸੱਦਿਆ ਸੀ ਤੁਸੀਂ ਨੇ?
ਉਹ ਮਾੜਾ ਜਿਹਾ ਤੈਨੂੰ ਸਕੂਟਰ ਦੀ ਚਾਬੀ ਦਿਖਾਉਣੀ ਸੀ, ਆ ਚੈੱਕ ਕਰੀ ਮਾੜਾ ਜਿਹਾ।
ਚਲੋ ਠੀਕ ਹੈ।
ਦੇਖ ਖੋਲ ਕੇ। ਚਲੋ ਓਏ ਮੁੰਡਿਓ, ਚੱਕ ਲੋ। ਬਸ ਹਾਂ ਪੁੱਤ।
ਹਾਏ ਚਾਚਾ, ਮੇਰਾ ਕਸੂਰ ਕੀ ਹੈ?
ਕਸੂਰ ਕੋਈ ਨਹੀਂ ਪੁੱਤ, ਸਕੂਟਰ ਦੇਖ ਲੈ ਸੋਹਣਾ ਜੀ।
ਹਾਂ ਚਾਚਾ, ਮੈਂ ਤਾਂ ਦੇਖ ਲਿਆ।
ਆ ਮਾੜਾ ਜਿਹਾ ਪ੍ਰਾਹੁਣੇ ਨੂੰ ਭੇਜ ਦੇ, ਕੂਲਰ ਦੇਣਾ ਉਹਨੂੰ।
ਇੱਕ ਮਿੰਟ
ਆ ਜਾਓ, ਆ ਜਾਓ ਕੋਈ।
ਚਾਚਾ, ਵੱਡ ਮੀਆਂ ਪੈਣੀਆਂ ਚਾਹੀਦੀਆਂ ਨੇ ਸਾਰਿਆਂ ਦੇ।
ਉਹ ਡੁੱਬ ਵੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਵਧੀਆ ਬਾਈ।
ਹੋਰ ਬਾਈ? ਆ ਮੁੰਡਾ ਗੇਟ ਆ ਯਾਰ, ਮੜੀਆ ਪਰਦੇ ਦੀਆਂ ਗੱਲਾਂ ਕਰ।
ਹਾਂ ਬਈ, ਦਾਜ ਲੈਣੇ ਦਸ ਤੇ।
ਹੋਰ ਬਾਈ, ਠੀਕ ਆ ਮੁੰਡਿਆ?
ਹਾਂ ਵਧੀਆ ਜੀ, ਹਾਂਜੀ ਹਾਂਜੀ ਹਾਂਜੀ।
ਕਾਇਮ ਹੋ ਸਾਰੇ?
ਹਾਂ ਜੀ ਹਾਂ, ਕਾਇਮ ਬਾਈ।
ਖਾ ਖਾ ਪੀ ਲਿਆ?
ਹਾਂ ਹਾਂ,
ਹਾਂ ਜੀ, ਰੱਖ ਲੈ। ਹੋਰ ਫਿਰ ਸਮਾਨ ਲੈਣਾ ਬਾਈ?
ਵਧੀਆ ਜੀ। ਹਾਂਜੀ ਹਾਂਜੀ।
ਆ ਦੇਖ, ਕੂਲਰ ਵਧੀਆ ਚੱਲਦਾ ਮੁੰਡਿਆ।
ਕੂਲਰ ਤਾਂ ਮੈਂ ਦੇਖਦਾ ਚਲਾ ਕੇ।
ਚੱਕ ਹਾਂ ਚਾਚਾ, ਤੂੰ ਦੇਖ।
ਆ ਆ ਭਾਈ, ਤੂੰ ਸਕੂਟਰ ਦੀ ਚਾਬੀ ਦੇ।
ਕੂਲਰ ਤਾਂ ਪੂਰਾ ਟੌਪ ਦਾ
ਤੇ ਫਰਿੱਜ ਕਿੱਥੇ ਜੀ?
ਤੂੰ ਫਰਿੱਜ ਦੇਖ ਕੇ ਆ ਮੁੰਡਿਆ।
ਓਏ।
ਅੱਛਾ, ਫਰਿੱਜ ਇੱਧਰ ਹੀ।
ਬੈਠ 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 ਬੈਠ। ਲਾਉਂਗੇ ਦਾਜ ਹੁਣ? ਲਾਉਂਗੇ ਦਾਜ?
ਨਹੀਂ ਨਹੀਂ,
ਨਹੀਂ, ਲੈ ਜਾਓ, ਲੈ ਜਾਓ ਹੁਣ, ਲੈ ਜਾਓ।
ਨਹੀਂ ਨਹੀਂ ਨਹੀਂ।
ਲਾਉਂਗੇ ਦਾਜ ਹੁਣ ਕਿਸ ਤੋਂ?
ਅਸੀਂ ਲੈਂਦੇ, ਅਸੀਂ ਲੈਂਦੇ ਦਾਜ ਕਿਸੇ ਤੋਂ ਅੱਜ ਤੋਂ ਬਾਅਦ।
ਦੇਖ ਲਓ ਹੁਣ ਤਾਂ।
ਨਹੀਂ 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 ਨਹੀਂ, ਅਸੀਂ ਲੈਂਦੇ।
ਦੇਖ ਲਓ ਹੁਣ ਤਾਂ, ਹੋਰ ਵੀ ਦੇ ਦਾਂਗੇ।
ਸਾਡੀ ਟੀਮ ਵੱਲੋਂ ਇੱਕ ਥੋੜੀ ਜਿਹੀ ਕੋਸ਼ਿਸ਼ ਕੀਤੀ ਗਈ ਹੈ ਕਿ ਸਮਾਜ ਵਿੱਚ ਜੋ ਵੀ ਦਾਜ ਪ੍ਰਥਾ ਜਿਵੇਂ ਲੈਂਦੇ ਨੇ, ਕਿਵੇਂ ਦਾਜ ਦੇ ਲੋਭੀ ਕੁੜੀਆਂ ਤੋਂ ਵਿਚਾਰਿਆਂ ਤੋਂ ਮੰਗ ਕਰਦੇ ਨੇ ਦਾਜ ਦੀ, ਵੀ ਦਾਜ ਲਵੋ, ਵੀ ਦਾਜ ਦੇਵੋ ਸਾਨੂੰ, ਦਾਜ ਦੇਵੋ, ਕਿਸ ਤਰ੍ਹਾਂ ਨਾਟਕ ਵਿੱਚ ਨੂੰ ਦਿਖਾਇਆ ਗਿਆ ਹੈ।
ਚੱਲ ਮੁੰਡਿਓ, ਛੱਡ ਦੋ।
ਤੇ ਮੇਰੇ ਵੱਲੋਂ ਇਹੀ ਗੁਜ਼ਾਰਿਸ਼ ਆ ਸਾਡੀ ਟੀਮ ਵੱਲੋਂ ਵੀ ਘੱਟੋ ਘੱਟ ਯਾਰ ਆਪਾਂ ਹੀ ਦਾਜ ਲੈਂਦੇ ਹਾਂ ਤੇ ਆਪਾਂ ਇਹਨੂੰ ਨਕ- ਨਕਾਰ ਸਕਦੇ ਹਾਂ।
ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਅਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।